ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ। ਹੋਰ ਦੋਸਤੋ, ਕੀ ਹਾਲ ਚਾਲ ਆ? ਅਸੀਂ ਬਿਲਕੁਲ ਠੀਕ ਆ। ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਆਪਣੇ ਘਰਾਂ ਵਿੱਚ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ।
ਬਿਲਕੁਲ।
ਸੋ ਇੱਕ ਵਾਰ ਫਿਰ ਅਸੀਂ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਤੁਸੀਂ ਆਪਣੇ ਦਿਲਾਂ ਵਿੱਚ ਸਾਨੂੰ ਬਹੁਤ ਜਗ੍ਹਾ ਦਿੱਤੀ ਆ ਤੇ ਉਹਦੇ ਲਈ ਤੁਹਾਡਾ ਬਹੁਤ ਬਹੁਤ ਅਸੀਂ ਨਾ ਧੰਨਵਾਦ ਕਰਦੇ ਹਾਂ।
ਹਾਂਜੀ, ਸਾਰਿਆਂ ਦਾ ਬਹੁਤ ਬਹੁਤ thank you ਜੀ।
ਤੇ ਬਹੁਤ ਬਹੁਤ ਤੁਹਾਡਾ ਸਵਾਗਤ ਆ ਇਸ ਪ੍ਰੋਗਰਾਮ ਦੇ ਵਿੱਚ। ਤੇ ਹੁਣ ਤਾਂ ਇਹ ਵੀ ਦਿਲ ਨਹੀਂ ਕਰਦਾ ਗੱਲ ਕਹਿਣ ਨੂੰ ਕਿ ਭੁੱਲ ਗਏ ਲੋਕ ਬਾਤਾਂ ਪਾਉਣੀਆਂ। ਤੇ ਹੁਣ ਸਾਨੂੰ ਤੁਹਾਡੇ ਕਮੈਂਟਾਂ ਵੱਲ ਦੇਖ ਕੇ ਅਹਿਸਾਸ ਹੋ ਗਿਆ ਕਿ ਹਾਲੇ ਵੀ ਬਹੁਤ ਸਾਡੇ ਭੈਣ ਭਰਾ ਦੋਸਤ ਇੱਦਾਂ ਦੇ ਹੈਗੇ ਆ ਜਿਹੜੇ ਹਾਲੇ ਵੀ ਬਾਤਾਂ ਪਾਉਣੀਆਂ ਭੁੱਲੇ ਨਹੀਂ।
ਹਾਂਜੀ,
ਹਾਲੇ ਵੀ ਉਹਨਾਂ ਨੂੰ ਬਾਤਾਂ ਯਾਦ ਆ, ਹਾਲੇ ਵੀ ਉਹ ਕਮੈਂਟ ਕਰਦੇ ਆ। ਸੋ ਇੱਦਾਂ ਹੀ ਆਉਂਦੇ ਰਹੀਓ, ਇੱਦਾਂ ਹੀ ਆਪਾਂ ਮਿਲਦੇ ਰਹੀਏ ਇੱਕ ਪਰਿਵਾਰ ਦੀ ਤਰ੍ਹਾਂ ਤੇ ਇੱਦਾਂ ਹੀ ਕਮੈਂਟ ਕਰਦੇ ਰਹੀਓ। ਸੋ ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਦਿੰਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਆਪਣੀ ਪਿਛਲੀ ਬਾਤ ਸੀਗੀ ਜੀ, ਬੀਜੇ ਰੋੜ ਜੰਮੇ ਝਾੜ, ਲੱਗੇ ਨਿੰਬੂ ਖਿੜੇ ਅਨਾਰ, ਔਰ ਇਹਦਾ ਆਨਸਰ ਹੈਗਾ ਕਪਾਹ।
ਬਿਲਕੁਲ।
ਹਾਂਜੀ ਹਾਂ, ਕਪਾਹ ਜਿਨ੍ਹਾਂ ਨੇ ਦੇਖੀ ਆ, ਤੋੜੀ ਆ, ਜਿਨ੍ਹਾਂ ਨੇ ਉਹ ਚੁਗਦੀਆਂ ਹੁੰਦੀਆਂ ਸੀ ਅੱਗੇ ਬੀਬੀਆਂ ਨਾ ਖੇਤਾਂ ਵਿੱਚ ਜਾ ਕੇ, ਤਾਂ ਜਿਨ੍ਹਾਂ ਨੂੰ ਯਾਦ ਆ ਉਹਨਾਂ ਨੇ ਲਿਖੇ ਆ ਕਮੈਂਟ। ਤਾਂ ਬੱਚਿਆਂ ਨੂੰ ਅੱਜ ਕੱਲ੍ਹ ਦਿਆਂ ਨੂੰ ਤਾਂ ਪਤਾ ਹੀ ਨਹੀਂ ਕਪਾਹ ਕਿੱਥੋਂ ਆਈ, ਕਿੱਥੇ ਬੀਜੀ ਜਾਂਦੀ ਆ, ਕਿੱਦਾਂ ਦੀ ਹੁੰਦੀ ਆ, ਹੁਣ ਦੇ ਬੱਚਿਆਂ ਨੂੰ ਨਹੀਂ ਪਤਾ।
ਸੋ ਆਪਾਂ ਗੱਲਾਂ ਦੇ ਵਿੱਚ ਇੰਨਾ ਖੁੱਭ ਗਏ ਹਾਂ ਕਿ ਆਪਾਂ ਹਾਲੇ ਦੋਸਤਾਂ ਦੇ ਨਾਂ ਦੱਸਣੇ ਆ ਜਿਨ੍ਹਾਂ ਨੇ ਜਵਾਬ ਦਿੱਤਾ ਆਪਾਂ ਨੂੰ ਬਾਅਦ ਦਾ।
ਹਾਂਜੀ ਹਾਂ, ਹਾਂਜੀ, ਬਿਲਕੁਲ ਬਿਲਕੁਲ।
ਉਹ ਜਦੋਂ ਤੁਰ ਪਈਦਾ ਫਿਰ ਦਿਲ ਨਹੀਂ ਕਰਦਾ ਕਿ ਗੱਲ ਰੋਕੀਏ ਵਿੱਚੋਂ, ਹੈ ਨਾ।
ਹਾਂਜੀ ਹਾਂਜੀ, ਨਹੀਂ ਇੱਦਾਂ ਹੀ ਆ।
ਤੇ ਤੁਹਾਡੇ ਨਾਲ ਗੱਲਾਂ ਕਰਕੇ ਬੜਾ ਮਜ਼ਾ ਆਉਂਦਾ।
ਬਿਲਕੁਲ। ਇਹ ਹੁਣ ਗੱਲਾਂ ਜਿਹੜੀਆਂ ਪੁਰਾਣੀਆਂ ਨਾ ਜਦੋਂ ਯਾਦ ਆਉਂਦੀਆਂ ਨਾ, ਫਿਰ ਦਿਲ ਕਰਦਾ ਕਰੀ ਜਾਓ ਕਰੀ ਜਾਓ, ਤੇ ਇਸ ਕਰਕੇ ਉਹ ਰੁਕ ਨਹੀਂ ਹੁੰਦਾ।
ਬਿਲਕੁਲ। ਸੋ ਹੁਣ ਆਪਾਂ ਦੱਸਦੇ ਹਾਂ ਉਹਨਾਂ ਦੋਸਤਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ। ਇੱਥੇ ਹੈ ਜੀ ਕੌਰ ਰਜਿੰਦਰ ਕੌਰ, ਨਰਿੰਦਰ ਕੌਰ, ਰਣਜੀਤ ਕੌਰ, ਗੁਰਦਿਆਲ ਸਿੰਘ, ਕੁਲਵੰਤ ਕਲਸੀ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਬਹੁਤ ਬਹੁਤ thank you. ਤੁਸੀਂ ਇੱਦਾਂ ਹੀ ਆਉਂਦੇ ਰਹੀਓ, ਆਪਣਾ ਕੀਮਤੀ ਟਾਈਮ ਕੱਢ ਕੇ ਤੁਸੀਂ ਸਾਡੇ ਚੈਨਲ 'ਤੇ ਆਉਂਦੇ ਆ, ਵੀਡੀਓ ਨੂੰ ਦੇਖਦੇ ਆ। ਬਹੁਤ ਬਹੁਤ ਤੁਹਾਡਾ ਸਵਾਗਤ ਹੈ, ਬਹੁਤ ਬਹੁਤ ਧੰਨਵਾਦ ਹੈ।
ਹਾਂਜੀ, thank you ਜੀ ਸਾਰਿਆਂ ਦਾ ਬਹੁਤ ਬਹੁਤ।
ਇੱਕ ਚੀਜ਼ ਮੈਂ ਹੋਰ ਮੈਂ ਪੁੱਛਣੀ ਚਾਹੁੰਦਾ ਤੇਰੇ ਕੋਲ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਇੱਦਾਂ ਕਿਉਂ ਜ਼ਿਆਦੀਆਂ ਪੋਸਟਾਂ ਆ ਰਹੀਆਂ ਕਿ ਜਨਾਨੀਆਂ ਬਹੁਤ ਲੜਾਈ ਕਰਦੀਆਂ ਬੰਦੇ ਨਾਲ ਜਾਂ ਲੜਾਕੂ ਬਹੁਤ ਹੁੰਦੀਆਂ? ਬਹੁਤ ਪੋਸਟਾਂ ਮੈਂ ਇੱਦਾਂ ਦੇਖਦਾ ਕਿ ਤੁਸੀਂ ਆਪਣੀ ਜਨਾਨੀ ਨੂੰ ਖੁਸ਼ ਰੱਖੋਗੇ ਤੇ ਚੰਗੇ ਰਹੋਗੇ, ਹੈ ਨਾ, ਉਹਦੀ ਹਰ ਗੱਲ ਮੰਨੋ ਤੇ ਤੁਹਾਡੇ ਘਰ 'ਚ ਸ਼ਾਂਤੀ ਰਹੂਗੀ, ਹੈ ਨਾ, ਤੇ ਗਲਤੀ ਭਾਵੇਂ ਉਹਦੀ ਵੀ ਆ, ਤੁਸੀਂ ਗਲਤੀ ਆਪਣੀ ਮੰਨ ਲਓ ਫੇਰ ਵੀ ਉਹ ਖੁਸ਼ ਰਹੂਗੀ, ਹੈ ਨਾ। ਤੇ ਇੱਦਾਂ ਕਿਉਂ ਜ਼ਿਆਦਾ ਪੋਸਟਾਂ ਆਉਂਦੀਆਂ, ਮਤਲਬ ਜਨਾਨੀਆਂ ਜ਼ਿਆਦਾ ਲੜਾਕੂ ਆ ਜਾਂ ਜ਼ਿਆਦੀਆਂ ਗੁੱਸੇਖੋਰ ਆ?
ਹੋ ਸਕਦਾ ਬੰਦੇ ਕਲਪਾਉਂਦੇ ਆ ਤਾਂ ਜਨਾਨੀਆਂ ਕਲਪ ਜਾਂਦੀਆਂ।
ਨਹੀਂ,
ਏਦਾਂ ਹੀ ਹੋ ਸਕਦਾ।
ਹਾਂ, ਜ਼ਿਆਦਾ ਇੱਦਾਂ ਮੈਂ ਪੋਸਟਾਂ ਦੇਖਦਾ ਨਾ ਵੀ ਬੜਾ ਕੁਛ, ਮੈਂ ਕਿਹਾ ਇੱਦਾਂ ਤਾਂ ਇੰਨਾ ਗੁੱਸਾ ਤਾਂ।
ਨਹੀਂ, ਗੁੱਸਾ ਤਾਂ ਫਿਰ ਤਾਂ ਹੀ ਆਉਂਦਾ, ਇੱਕ ਤਾਂ ਘਰੋਂ ਕਲਪੇ ਹੁੰਦੇ ਆ ਨਾ, ਨਿਆਣਿਆਂ ਨੇ ਕਲਪਾਇਆ ਹੁੰਦਾ ਕੁਛ, ਕੁਛ ਸਿਆਣਿਆਂ ਨੇ ਕਲਪਾਇਆ ਹੁੰਦਾ ਕੁਛ, ਬੰਦਾ ਆ ਕੇ ਜਦੋਂ ਕੁਛ ਕਹਿ ਦਿੰਦਾ, ਫਿਰ ਉਹਦਾ ਦਿਲ ਕਰਦਾ ਵੀ ਭਾਂਡੇ ਚੱਕ ਕੇ ਮਾਰਾਂ। ਫਿਰ ਉਹਨੂੰ ਵੀ ਕੋਈ ਚਾਹੀਦਾ ਹੁੰਦਾ ਘਰ ਵਿੱਚ ਕਹਿਣ ਵਾਲਾ ਵੀ ਤੂੰ ਬਹੁਤ ਚੰਗਾ ਕਰਦੀ, ਵਧੀਆ ਕਰਦੀ ਆ। ਉਹਨੂੰ ਵੀ ਕੋਈ ਹੌਸਲਾ ਦੇਣ ਵਾਲਾ ਚਾਹੀਦਾ।
ਬਿਲਕੁਲ। ਤੀਵੀਂ ਆਦਮੀ ਦੀ ਲੜਾਈ 'ਚ ਕਹਿੰਦੇ ਆ ਜੀ ਤੁਸੀਂ ਬੰਦਾ ਜੇ ਦਬਾ ਦਬ ਆਪਣੀ ਗਲਤੀ ਮੰਨ ਲਵੇ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਫਿਰ ਲੜਾਈ ਰੁਕਦੀ ਨਹੀਂ, ਫਿਰ ਕੰਮ ਲੰਬਾ ਚੱਲ ਪੈਂਦਾ।
ਸਹੀ ਗੱਲ ਆ।
ਪਤੀ ਪਤਨੀ ਦੀ ਲੜਾਈ ਤੋਂ ਬਾਅਦ ਹੈ ਨਾ, ਤੇ ਬੰਦਾ ਤਾਂ ਇਕਾਂਤ ਭਾਲਦਾ ਹੈ ਕਿ ਥੋੜ੍ਹੀ ਸ਼ਾਂਤੀ ਮਿਲੇ, ਤੇ ਪਤਨੀ ਫਿਰ ਦੁਬਾਰਾ ਬੰਦੇ ਨੂੰ ਲੱਭਦੀ ਹੈ ਕਿ ਦੁਬਾਰਾ ਲੜਾਈ ਕਰਕੇ ਮਨ ਨੂੰ ਸ਼ਾਂਤੀ ਮਿਲੇ।
ਸਹੀ ਗੱਲ ਆ, ਉਹਨੂੰ ਰੋਟੀ ਹਜ਼ਮ ਨਹੀਂ ਹੁੰਦੀ ਨਾ।
ਦੋਸਤੋ, ਇੱਦਾਂ ਹੀ ਹੱਸਦੇ ਵਸਦੇ ਰਹੋ ਤੁਸੀਂ ਵੀ। ਆਪਾਂ ਇੱਦਾਂ ਹੀ ਇੱਕ ਦੂਜੇ ਨਾਲ ਖੁਸ਼ੀਆਂ ਸਾਂਝੀਆਂ ਕਰਦੇ ਰਹੀਏ, ਇੱਕ ਦੂਜੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਦੇ ਰਹੀਏ ਤੇ ਇੱਦਾਂ ਹੀ ਆਪਾਂ ਮਿਲਦੇ ਰਹੀਏ। ਸੋ ਅੱਜ ਦੀਆਂ ਗੱਲਾਂ ਬਾਤਾਂ ਸਾਡੀਆਂ ਇੰਨੀਆਂ ਹੀ ਆ ਤੇ ਹੁਣ ਪਾਉਂਦੇ ਆਪਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਦੋ ਆਰ ਦੀਆਂ ਦੋ ਪਾਰ ਦੀਆਂ, ਦੋ ਧੀਆਂ ਸ਼ਾਹੂਕਾਰ ਦੀਆਂ, ਬਾਗਾਂ ਵਿੱਚ ਕਸੀਦਾ ਕੱਢਣ, ਆਉਂਦੇ ਜਾਂਦੇ ਨੂੰ ਮਾਰਦੀਆਂ।
ਲਓ ਜੀ, ਇਹ ਜਿਹੜੀ ਬਾਤ ਹੈ ਨਾ, ਬੜੀ ਮੈਨੂੰ ਤੇ ਗੁੰਝਲਦਾਰ ਜਿਹੀ ਲੱਗਦੀ ਆ ਤੇ ਹੈ ਵੀ ਕੁਛ ਨਹੀਂ ਉੱਦਾਂ, ਤੇ ਤੁਸੀਂ ਹੁਣ ਇਸ ਬਾਤ ਦਾ ਜਵਾਬ ਦੇਣਾ ਹੈ ਜ਼ਰੂਰ।
ਹਾਂ, ਦੇਖਿਓ, ਪਤਾ ਕਰਿਓ ਵੀ ਕਿੱਦਾਂ ਆ ਇਹ।
ਪਤਾ ਕਰਿਓ, ਹਾਂ।
ਹਨਾ, ਬਾਗਾਂ ਵਿੱਚ ਕਸੀਦਾ ਕੱਢਣ, ਆਉਂਦੇ ਜਾਂਦੇ ਨੂੰ ਕਿੱਦਾਂ ਮਾਰਦੀਆਂ।
ਉਹ ਕਿੱਦਾਂ ਮਾਰਦੀਆਂ, ਕੋਸ਼ਿਸ਼ ਕਰਨੀ ਹੈ। ਕੋਈ ਗੱਲ ਨਹੀਂ, ਬਾਤ ਦਾ ਜਵਾਬ ਨਹੀਂ ਵੀ ਆਇਆ ਤੇ ਤੁਸੀਂ ਤੁਸੀਂ ਜ਼ਰੂਰ ਆਉਣਾ ਹੈ, ਵੀਡੀਓ ਨੂੰ ਦੇਖਣਾ ਆ ਤੇ ਕਮੈਂਟ ਕਰਨਾ ਆ, ਹਨਾ।
ਜ਼ਰੂਰ ਆਉਣਾ।
ਨਹੀਂ ਵੀ ਬਾਤ ਦਾ ਜਵਾਬ ਉਹ ਕੋਈ ਨਹੀਂ, ਆਪਾਂ ਮਿਲਦੇ ਰਹਿਣਾ, ਇੱਦਾਂ ਹੀ ਮਿਲਦੇ ਰਹਿਣਾ, ਆਪਾਂ ਇੱਦਾਂ ਹੀ ਦਿਲਾਂ ਦੀਆਂ ਗੱਲਾਂ ਸਾਂਝੀਆਂ ਕਰਦੇ ਰਹਿਣਾ। ਤੇ ਹੁਣ ਲੈਂਦੇ ਹਾਂ ਅਸੀਂ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।